ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਦੱਲੂਆਣਾ ਦਾ ਬਤੌਰ ਸਰਪੰਚ ਜਸਵੰਤ ਸਿੰਘ, ਮੈਂ ਪਹਿਲਾਂ ਅਕਾਲ ਪੁਰਖ ਦਾ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਮਾਲਕ ਨੇ ਮੈਨੂੰ ਸਰਦਾਰੀ ਦਾ ਮੌਕਾ ਦਿੱਤਾ। ਉਸ ਤੋਂ ਬਾਅਦ ਮੈਂ ਪਿੰਡ ਵਾਸੀਆਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ।
ਉਹ ਪਿਛਲੀ ਅ, ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
ਸਾਡੇ ਜੀ ਕਾਫੀ ਕੰਮ ਆ ਜਿਹੜੇ ਅਧੂਰੇ ਪਿੰਡ ਦੇ ਵਿੱਚ।
ਜੀ।
ਸਾਡੇ ਇੱਕ ਪ੍ਰਾਇਮਰੀ ਸਕੂਲ ਆ, ਉਹਦੇ ਵਿੱਚ ਕੋਈ ਪਲੇ ਗਰਾਊਂਡ ਦੀ ਜਗ੍ਹਾ ਹੈਗੀ ਆ, ਅਜੇ ਤੱਕ ਕੋਈ ਕੰਪਲੀਟ ਨਹੀਂ ਹੋਈ, ਤਿੰਨ ਕੁ ਫੁੱਟ ਨੀਵੀਂ ਜਗ੍ਹਾ ਇੱਕ, ਉਹਦਾ ਵਿਕਾਸ ਕਰਾਉਣ ਦਾ ਅਹ, ਮੇਰਾ ਵਤੀਰਾ ਹੈ।
ਉਹ ਸਰ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ ਹੈ, ਲਾਇਬ੍ਰੇਰੀ ਹੁੰਦੀ ਆ, ਉਹ ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਕੈਮਰੇ ਲੱਗੇ ਹੁੰਦੇ, ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇਦਾਂ ਦੀ ਸੁੱਖ ਸਹੂਲਤ ਫੈਸਿਲਿਟੀ ਹੈਗੀ?
ਹਾਂਜੀ, ਪੱਕਾ ਇਰਾਦਾ ਜੀ ਮੇਰਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਪਣੀ ਟਰਮ ਦੇ ਵਿੱਚ ਸਾਡੇ ਪਾਰਕ ਦੀ ਜਗ੍ਹਾ ਹੈਗੀ ਆ, ਪੰਚਾਇਤ ਘਰ ਆ, ਉਹਨੂੰ ਸਵਾਰ ਕੇ ਉਹਦੇ ਵਿੱਚ ਆਪਾਂ ਜਿਹੜਾ ਵਾ ਪਾਰਕ ਬਣਾਈ ਜਾਵੇਗੀ।
ਹਾਂ ਕਰ ਅਹ ਵੀਰ ਜੀ, ਅਹ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ ਆ?
ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਗਰੀਬ ਦੇ ਨਾਲ ਵਿਤਕਰਾ ਨਾ ਹੋਣ ਦਊਂਗਾ ਮੈਂ, ਇਹ ਮੇਰਾ ਵਿਸ਼ਵਾਸ ਰਿਹਾ। ਜਿਹੜੇ ਹੱਕਦਾਰ ਹੋਣਗੇ ਕਿਸੇ ਵੀ ਆਪਣੇ ਸਹੂਲਤ ਦੇ ਹੱਕ ਉਹਨਾਂ ਨੂੰ ਮਿਲੂਗਾ, ਨਾ ਕਿ ਜਿਹੜੇ ਆ ਬੇਹੱਕੀ ਉਹ ਹੱਕ ਲੈਣਗੇ।
ਜੀ ਵੀਰ ਜੀ, ਅਹ ਨਰੇਗਾ ਦੇ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਈ ਜਾਂਦੇ ਨੇ, ਤੁਸੀਂ ਆਮ ਦੇਖਿਆ ਹੋਵੇਗਾ। ਉਹ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਮੇਰੇ ਕਾਰਜਕਾਲ ਦੇ ਵਿੱਚ ਅਜੇ ਨਰੇਗਾ ਦੇ ਥਰੂ ਕੋਈ ਕੰਮ ਨਹੀਂ ਹੋ ਰਿਹਾ। ਜਦੋਂ ਪੈਣਗੇ ਉਹ ਜਿਹੜੇ ਜਾਇਜ਼ ਹੀ ਆ ਉਹੀ ਅਹ, ਹੱਕਦਾਰ ਜਿਹੜੇ ਆ ਇਨਸਾਨ ਪੈਣਗੇ, ਉਹਦੇ ਥਰੂ ਹੀ ਕੰਮ ਆਊਗਾ ਪਿੰਡ ਦੇ ਵਿਕਾਸ ਦਾ।
ਜੀ। ਸੋ ਵੀਰ ਜੀ, ਅਹ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਅਹ ਸਕੂਲ ਦੇ ਵਿੱਚ ਕੋਈ ਸਟਾਫ ਦੀ ਕਮੀ ਲੱਗਦੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਹਾਂਜੀ, ਸਕੂਲ ਦੇ ਵਿੱਚ ਹੀ ਸਾਡੇ ਟੀਚਰ ਹੀ ਇਹ ਇੱਕ ਵਾਰੀ।
ਠੀਕ ਹੈ।
ਹਾਂਜੀ, ਬੱਚਿਆਂ ਦਾ ਇਹਦੇ ਵਿੱਚ ਕੋਈ ਕਾਫੀ ਰੁਝਾਨ ਘੱਟ ਵਾ,
ਇਹ ਬੱਚੇ ਘੱਟ ਨੇ, ਗਿਣਤੀ ਘੱਟ ਬੱਚਿਆਂ ਦੀ।
ਗਿਣਤੀ ਘੱਟ ਹੋਣ ਦੇ ਬਾਵਜੂਦ ਇੱਕ ਹੀ ਟੀਚਰ ਦਾ ਇੱਥੇ।
ਇੱਕ ਦੂਜੇ ਇਹ ਸਕੂਲ ਕਿੰਨੀ ਤੱਕ ਆ?
ਇਹ ਪ੍ਰਾਇਮਰੀ ਤੱਕ ਸਕੂਲ ਆ ਜੀ।
ਪੰਜਵੀਂ ਤੱਕ।
ਹਾਂਜੀ।
ਉਹ ਇੱਕ ਹੀ ਅਧਿਆਪਕ ਜਿਹੜਾ ਪੰਜ ਕਲਾਸਾਂ ਨੂੰ ਕਵਰ ਕਰਨ ਡਿਆ ਜੀ?
ਹਾਂਜੀ, ਇੱਕ ਹੀ ਕਵਰ ਕਰ ਰਿਹਾ।
ਹਮ। ਕੀ ਪ੍ਰਾਈਵੇਟ ਸਕੂਲਾਂ ਵਾਲਾ ਰੁਝਾਨ ਹੋਣ ਜ਼ਿਆਦਾ ਕਰਕੇ ਤਾਂ ਹੀ ਗਿਣਤੀ ਘੱਟ ਆ?
ਤਾਂ ਹੀ ਰੁਝਾਨ ਹੋਣ ਕਰਕੇ ਇੱਧਰ ਦੇ।
ਗਿਣਤੀ ਘੱਟ ਹੈ। ਉਹ ਵੀਰ ਜੀ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਅਸੀਂ ਤੇ ਜੋ ਵੀ ਪੰਜਾਬ ਨੇ ਇਹ ਕਦਮ ਉਠਾਇਆ ਸੀ, ਅਸੀਂ ਉਹਦੇ ਨਾਲ ਸਹਿਮਤ ਹਾਂ। ਸਾਡੇ ਪਿੰਡ ਦੇ ਵਿੱਚ ਅਸੀਂ ਉਸ ਤੋਂ ਬਾਅਦ ਕਾਫੀ ਸੁਧਾਰ ਜਿਹੜਾ ਨਸ਼ਿਆਂ ਦਾ ਕਰਵਾਇਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਨਸ਼ੇ ਤੇ ਅਸੀਂ ਉਹਦੇ ਮਗਰ ਨਹੀਂ ਜਾਵਾਂਗੇ।
ਮਤਲਬ ਠੀਕ ਆ ਪਿੰਡ ਤੁਹਾਡਾ, ਕੋਈ ਚਿੱਟੇ ਚੁੱਟੇ ਲੱਗੇ
ਠੀਕ ਆ, ਇਸ ਟਾਈਮ ਤੇ ਸਾਡਾ ਮਾਹੌਲ ਠੀਕ ਆ ਜੀ। ਹਾਂਜੀ,
ਵੀਰ ਜੀ, ਕੱਚੇ ਕੋਠਿਆਂ ਗ੍ਰਾਂਟਾਂ ਆਈਆਂ ਪਿੱਛੇ, ਸੋ ਨਵੇਂ ਫਾਰਮ ਅਪਲਾਈ ਕੀਤੇ ਗਏ ਜਿਹਨੇ ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ
ਸਾਡੇ ਕੋਈ ਦਸ ਪੰਦਰਾਂ ਹੀ ਹੋਏ ਆ ਜੀ ਜਿਹੜੇ ਮੈਂ ਕਰਵਾਏ ਸੀ। ਹਾਂਜੀ, ਜਿਹੜੇ ਯੋਗ ਲੋਕ ਸੀਗੇ
ਜਿਹੜੇ ਯੋਗ ਲੋਕ ਆ? ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਉਹਨਾਂ ਦੇ ਵਿੱਚ ਜੀ ਸਾਡਾ ਪਲੇ ਗਰਾਊਂਡ ਬਣਾਉਣ ਦਾ ਵਿਚਾਰ ਆ ਜੀ। ਸਾਡੇ ਕੋਲ ਜਗ੍ਹਾ ਹੈਗੀ ਹੈ ਪੰਚਾਇਤ ਦੀ, ਉਹ ਸਾਡੇ ਕੋਲ ਜਦੋਂ ਫੰਡ ਆ ਗਿਆ ਆਪਾਂ ਪਲੇ ਗਰਾਊਂਡ ਦਾ ਖਾਸ ਕਰਕੇ ਨੌਜਵਾਨਾਂ ਵਾਸਤੇ ਜਿਹੜਾ ਵਾ ਉਹ ਪਲੇ ਗਰਾਊਂਡ ਜਿਹੜਾ ਬਣਾਉਣ ਦੀ ਇੱਛਾ ਸਾਡੀ।
ਹਾਂ ਹਾਂ ਜੀ, ਹਾਂਜੀ, ਨਹੀਂ ਇਹਨਾਂ ਦਾ ਵੀਰ ਜੀ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਸਾਡੇ ਪਲੇਟਫਾਰਮ ਆ ਜੀ ਉਹਨਾਂ ਵਾਸਤੇ ਪਲੇ ਗਰਾਊਂਡ ਤਿਆਰ ਕਰਵਾ ਕੇ ਉਹਨਾਂ ਤੋਂ ਜੇ ਸਾਡੇ ਕੋਲ ਅਵੇਲੇਬਲ ਗਰਾਊਂਡ ਦੇ ਵਿੱਚੋਂ ਫੰਡ ਹੋਊਗਾ ਠੀਕ ਹੈ, ਨਹੀਂ ਤਾਂ ਆਪਣੀ ਜੇਬ ਚੋਂ ਆਪਾਂ ਉਹਨਾਂ ਨੂੰ ਵਾਸਤੇ ਸਮਾਨ ਜਿਹੜਾ ਵਾ ਮੁਹੱਈਆ ਕਰਵਾ ਕੇ, ਜਿਹੜਾ ਨਸ਼ਿਆਂ ਤੋਂ ਆਪਾਂ ਜਿਹੜਾ ਰਹਿਤ ਕਰਵਾ ਕੇ ਇਹਨਾਂ ਨੂੰ ਪਲੇ ਗਰਾਊਂਡ ਵੱਲ ਜਿਹੜਾ ਵਾ ਖੇਡਾਂ ਐਜੂਕੇਸ਼ਨ ਵੱਲ ਲੈ ਸਕਦੇ।
ਜੀ ਜੀ
ਜਿੱਥੇ ਇਹਨਾਂ ਬੱਚਿਆਂ ਦਾ ਭਵਿੱਖ ਵਧੀਆ ਬਣੇਗਾ, ਉਹਦੇ ਨਾਲ ਸਾਡਾ ਪੰਚਾਇਤ ਦਾ, ਸਾਡੇ ਦੇਸ਼ ਦਾ ਨਾਮ ਹੀ ਜਿਹੜਾ ਵਾ ਰੋਸ਼ਨ ਹੋਏਗਾ ਜੀ।
ਜੀ। ਸੋ ਵੀਰ ਜੀ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਤੇ ਕਈ ਧੱਕੇ ਖਾਣੇ ਪੈਂਦਾ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਉਹਦੇ ਜੀ ਬਹੁਤ ਜ਼ਿਆਦਾ ਇਹਦੇ ਵਿੱਚ ਸਰਪੰਚ ਦਾ ਰੋਲ ਹੁੰਦਾ ਜੀ। ਮੇਰੀ ਅਹਿਮੀਅਤ ਇਹੀ ਆ ਵੀ ਮੈਂ ਥਾਣੇ ਤੱਕ ਜਿਹੜਾ ਕੋਈ ਫੈਸਲਾ ਨਾ ਹੀ ਜਾਣ ਦੇਵਾਂ। ਕੁਝ ਕਰਵਾਏ ਵੀ ਅਜੇ ਰਾਤੀ ਇੱਕ ਕੋਈ ਫੈਸਲਾ ਆਏਗਾ, ਦੋ ਘੰਟੇ ਮੈਂ ਆਪਣਾ ਟਾਈਮ ਬਰਬਾਦ ਕਰਕੇ ਆਪਣੇ ਘਰ ਸੱਦ ਕੇ ਉਹਨਾਂ ਨੂੰ ਮਨ ਵੀ ਮਸਲਾ ਹੱਲ ਕਰਵਾਇਆ। ਇਸ ਕਰਕੇ ਮੇਰਾ ਵਿਚਾਰ ਵਾ ਵੀ ਥਾਣੇ ਤੱਕ ਨਾ ਹੀ ਜਿਹੜਾ ਵਾ ਪਹੁੰਚ ਪਬਲਿਕ ਦੀ ਹੋਣ ਦਈਏ। ਸਮਾਂ ਵੀ ਬਚੇ, ਪੈਸੇ ਵੀ ਬਚੇ। ਹਾਂਜੀ,
ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਅਸੀਂ ਪਹਿਲ ਦੇ ਆਧਾਰ ਤੇ ਅੱਜ ਤੱਕ ਦੋ ਗਲੀਆਂ ਸੀ ਜਿਹੜੀਆਂ ਪਹਿਲਾਂ ਅੱਜ ਤੱਕ ਕੱਚੀਆਂ ਹੀ ਰਹੀਆਂ, ਉਹ ਮੈਂ ਕੰਪਲੀਟ ਕਰਵਾ ਚੁੱਕਾ ਵਾਂ, ਕੰਮ ਚੱਲਣ ਡਿਆ। ਉਸ ਤੋਂ ਬਾਅਦ ਸ਼ਮਸ਼ਾਨ ਘਾਟ ਦੀ ਸਾਡੀ ਜਿਹੜੀ ਸੜਕ ਦੀ ਖਸਤਾ ਹਾਲਤ ਆ, ਉਹ ਮੇਰੀ ਕੋਸ਼ਿਸ਼ ਆ ਵੀ ਜਦੋਂ ਫੰਡ ਹੋਰ ਆ ਜੇ ਉਹ ਮੈਂ ਪਹਿਲ ਦੇ ਆਧਾਰ ਤੇ ਉਹਦਾ ਕੰਮ ਚਾਲੂ ਕਰਨਾ। ਉਸ ਤੋਂ ਬਾਅਦ ਪਲੇ ਗਰਾਊਂਡ ਵਾ, ਹਾਂਜੀ, ਪਾਰਕ ਵਾ, ਹਾਂਜੀ, ਤੇ ਸੋਲਰ ਲਾਈਟਾਂ ਦਾ ਸਾਡੇ ਪਿੰਡ ਦੇ ਵਿੱਚ ਕਾਫੀ ਕੰਮ ਹੋਣ ਵਾਲਾ, ਉਹ ਆਪਾਂ ਪਹਿਲ ਦੇ ਆਧਾਰ ਦੇ ਵਿੱਚ ਜਿੱਦਣ ਵੀ ਸਾਨੂੰ ਗ੍ਰਾਂਟ ਮੁਹੱਈਆ ਹੋਊਗੀ, ਇੱਕ ਉਹ ਸੋਲਰ ਸਿਸਟਮ ਦੀ ਲਾਈਟ, ਇੱਕ ਕੈਮਰੇ ਜਿਹੜੇ ਮੁਹੱਈਆ ਕਰਵਾਈ ਜਾਣ।
ਉਹ ਇਹ ਸਰ, ਅਸੀਂ ਦੇਖਿਆ ਕਈ ਪਿੰਡਾਂ ਵਿੱਚ ਨਾ ਅਹ, ਜਿਹੜੇ ਸਪੀਕਰ ਵੀ ਗੁਰਬਾਣੀ ਦੇ ਦੇਖਿਆ ਮਤਲਬ ਪ੍ਰਸਾਰਣ ਚੱਲਦਾ, ਸੋ ਕੋਈ ਪਲਾਨ ਹੈਗਾ ਤੁਹਾਡਾ ਇੱਦਾਂ ਦਾ?
ਹਾਂਜੀ, ਉਹ ਵੀ ਨਾਲ ਪਲਾਨ ਆ, ਉਹ ਵੀ ਲਾਈਟਾਂ ਦੇ ਸੋਲਰ ਸਿਸਟਮ ਦੀਆਂ ਲਾਈਟਾਂ ਦੇ ਨਾਲ ਨਾਲ ਹੀ ਘਰ ਘਰ ਦੇ ਬਾਹਰ-ਬਾਹਰ ਜਿਹੜਾ ਵਾ ਉਹਦਾ ਕੰਟਰੋਲ ਜਿਹੜਾ ਵਾ ਘਰ ਦੇ ਨਾਲ ਹੀ ਦਿੱਤਾ ਜਾਊਗਾ, ਫੰਡ ਆਈ ਜਾਊਗਾ। ਮੈਂ ਪਹਿਲ ਦੇ ਆਧਾਰ ਤੇ ਮਤਲਬ ਵੀ ਪਾਰਟੀ ਬਾਜੀ ਤੋਂ ਉੱਠ ਕੇ ਮੈਂ ਪਿੰਡ ਦਾ ਵਿਕਾਸ ਕਰਵਾਉਣ ਦਾ ਹੱਕਦਾਰ ਹਾਂ।
ਕਰਾਂਗੇ ਜੀ। ਸੋ ਉਹ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਪਿੰਡ ਵਾਲਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ।
ਜੀ
ਪਰ ਮੈਂ ਆ ਪੰਜ ਸਾਲ ਦੇ ਵਿੱਚ ਇੱਕ ਮਿਸਾਲ ਪਿੰਡ ਦੀ ਕਾਇਮ ਕਰ ਦੂੰਗਾ ਵੀ ਸਰਪੰਚ ਜਸਵੰਤ ਸਿੰਘ ਇੱਕ ਵਾਰੀ ਬਣਿਆ ਹੈ ਸਰਪੰਚ ਜੀ।
ਜੀ ਹਾਂਜੀ
ਇੰਨਾ ਕੁਝ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਜੀ। ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸਤਨਾਮ ਸਿੰਘ ਵੜੈਚ ਜੀ, ਦੁੱਲੂਆਣਾ।
ਸਰ, ਤੁਸੀਂ ਅਹ, ਪਿੰਡ ਦੁੱਲੋਵਾਲੇ ਦੇ ਵਸਨੀਕ ਹੀ ਹੋ, ਸੋ ਵਿਕਾਸ ਕਾਰਜਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਅਸੀਂ ਜੀ ਇਹ ਚਾਹੁੰਦੇ ਹਾਂ ਕਿ ਵਿਕਾਸ ਜਿੰਨਾ ਸਾਡੇ ਪਿੰਡ ਦਾ ਹੋ ਸਕੇ ਅਸੀਂ ਦਿਲੋਂ ਰੱਖ ਕੇ ਕਰਾਂਗੇ। ਮੈਂ ਸਰਪੰਚ ਸਾਹਿਬ ਵੀ, ਮੈਂ ਵੀ ਇਕੱਠੇ ਹੋ ਕੇ ਪੰਚਾਇਤ ਪਿੰਡ ਦੇ ਸਹਿਯੋਗ ਦੇ ਨਾਲ ਸਾਰਾ ਪਿੰਡ ਦਾ ਅਸੀਂ ਕੰਮ ਕਰਾਵਾਂਗੇ, ਜਿੰਨੇ ਵੀ ਹੈਗੇ ਵਾ। ਧੜੇਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਕੰਮ ਕਰਾਵਾਂਗੇ ਪਿੰਡ ਦੇ।
ਉਹ ਕਿਹੜੇ ਕਿਹੜੇ
ਸਾਡੇ ਕੋਈ ਧੜੇਬਾਜ਼ੀ ਨਹੀਂ ਪਿੰਡ ਦੇ ਵਿੱਚ।
ਉਹ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਪਿੰਡ ਵਿੱਚ ਜਿਹੜੇ ਲੋੜੀਂਦੇ ਨੇ?
ਸਾਡੇ ਪਿੰਡ ਦੇ ਵਿੱਚ ਕਾਫੀ ਕੰਮ ਹੋਣ ਵਾਲੇ ਆ। ਕੁਝ ਗਰੀਬ ਘਰ ਵੀ ਹੈਗੇ ਆ, ਘਰਾਂ ਦੇ ਵੀ ਕੰਮ ਕਰਨ ਵਾਲੇ ਆ, ਕੁਝ ਸਕੂਲ ਦੇ ਕੰਮ ਕਰਨ ਵਾਲੇ ਆ, ਕੁਝ ਗਰਾਊਂਡ ਬਣਨ ਵਾਲੀ ਬੱਚਿਆਂ ਦੀ ਉਹ ਨਹੀਂ ਬਣੀ। ਇੱਦਾਂ ਕਾਫੀ ਕੰਮ ਸਾਡੇ ਪਿੰਡ 'ਚ ਹੋਣ ਵਾਲੇ ਆ।
ਸੋ ਅਸੀਂ ਆਮ ਦੇਖਿਆ ਬਾਹਰਲੇ ਪਿੰਡਾਂ 'ਚ ਸ਼ਮਸ਼ਾਨ ਘਾਟ ਦੀ ਕਾਫੀ ਸਮੱਸਿਆ ਹੁੰਦੀ ਆ, ਸੀਵਰ ਦੀ ਸਮੱਸਿਆ ਕਾਫੀ ਹੁੰਦੀ ਆ, ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਹੈਗਾ?
ਤੇ ਸਾਡੇ ਪਿੰਡ ਵਿੱਚ ਜੀ ਹੈਗੀ ਆ ਘਾਟ, ਪਰ ਹੌਲੀ ਹੌਲੀ ਅਸੀਂ ਸਰਪੰਚ ਤੇ ਰਲ ਮਿਲ ਕੇ ਸਾਰੀ ਪੰਚਾਇਤ ਪਿੰਡ ਰਲ ਕੇ ਸਾਰਾ ਪੂਰਾ ਕਰਾਂਗੇ।